ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਹੈਲੋ ਦੋਸਤੋ, YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਉਹ ਨੁਸਖਾ ਮੈਂ ਤੁਹਾਡੇ ਲਈ ਜੋ ਲੈ ਕੇ ਆਇਆ ਹਾਂ, ਉਹ ਹੈ ਘਰਾੜਿਆਂ ਦੀ ਸਮੱਸਿਆ ਤੋਂ ਕਿਵੇਂ ਨਿਜਾਤ ਪਾਇਆ ਜਾਵੇ। ਜੀ ਹਾਂ ਦੋਸਤੋ, ਕਈ ਲੋਕਾਂ ਨੂੰ ਬਹੁਤ ਹੀ ਬੁਰੀ ਆਦਤ ਹੁੰਦੀ ਹੈ ਕਿ ਰਾਤ ਨੂੰ ਉਹ ਘਰਾੜੇ ਲੈਂਦੇ ਹਨ ਅਤੇ ਜਿਹੜੇ ਲੋਕ ਉਹਨਾਂ ਦੇ ਆਸ-ਪਾਸ ਸੁੱਤੇ ਹੁੰਦੇ ਹਨ, ਉਹਨਾਂ ਨੂੰ ਉਹ ਕਾਫੀ ਪਰੇਸ਼ਾਨ ਕਰਦੇ ਹਨ। ਆਸ-ਪਾਸ ਦੇ ਲੋਕ ਪਰੇਸ਼ਾਨ ਤਾਂ ਹੁੰਦੇ ਹਨ, ਲੇਕਿਨ ਜਿਹੜਾ ਬੰਦਾ ਘਰਾੜੇ ਲੈਂਦਾ ਹੈ ਉਸ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਮੈਂ ਇੰਨੀ ਉੱਚੀ ਉੱਚੀ ਘਰਾੜੇ ਲੈਂਦਾ ਹਾਂ। ਅਤੇ ਜਦੋਂ ਸਵੇਰ ਨੂੰ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਤੁਸੀਂ ਰਾਤ ਮੈਨੂੰ ਸੌਣ ਨਹੀਂ ਦਿੱਤਾ, ਇੰਨੇ ਘਰਾੜੇ ਲਏ, ਤਾਂ ਉਹ ਕਹਿ ਦਿੰਦੇ ਹਨ ਕਿ ਮੈਂ ਤਾਂ ਨਹੀਂ ਘਰਾੜੇ ਮਾਰਦਾ, ਤੈਨੂੰ ਐਵੇਂ ਹੀ ਵਹਿਮ ਹੋ ਗਿਆ ਹੈ। ਲੇਕਿਨ ਦੋਸਤੋ, ਜਿਹੜਾ ਬੰਦਾ ਘਰਾੜੇ ਲੈਂਦਾ ਹੈ, ਆਖਿਰ ਉਹ ਕਰੇ ਕੀ? ਇਸ ਲਈ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹਾ ਨੁਸਖਾ ਦੱਸੂੰਗਾ ਜਿਸ ਨੂੰ 8 ਤੋਂ 10 ਦਿਨ ਤੁਸੀਂ ਇਸਤੇਮਾਲ ਕਰੋਗੇ, ਤੁਹਾਨੂੰ ਕਾਫੀ ਅੱਛਾ ਰਿਜ਼ਲਟ ਮਿਲੇਗਾ ਉਸਦਾ। ਜੇ ਤੁਸੀਂ ਘਰਾੜਿਆਂ ਦੀ ਸਮੱਸਿਆ ਤੋਂ ਨਿਜਾਤ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਦੇਖੋ ਅਤੇ ਇਸ ਨੁਸਖੇ ਨੂੰ ਅਪਣਾਓ, ਤੁਹਾਡੇ ਘਰਾੜੇ 100% ਖਤਮ ਹੋ ਜਾਣਗੇ। ਤਾਂ ਦੋਸਤੋ, ਆਓ ਜਾਣਦੇ ਹਾਂ ਕਿ ਘਰਾੜਿਆਂ ਦੇ ਇਹ ਨੁਸਖਾ ਬਣਾਉਣ ਦੇ ਲਈ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ ਹਨ। ਦੋਸਤੋ, ਇਸ ਦੇ ਵਿੱਚ ਸਿਰਫ ਆਪਾਂ ਨੂੰ ਤਿੰਨ ਚੀਜ਼ਾਂ ਹੀ ਚਾਹੀਦੀਆਂ ਹਨ। ਇੱਕ ਗਲਾਸ ਕੋਸਾ ਪਾਣੀ, ਤੁਸੀਂ ਇੱਕ ਗਲਾਸ ਕੋਸਾ ਪਾਣੀ ਲੈਣਾ ਹੈ। ਦੂਜਾ ਹੈ ਸ਼ਹਿਦ ਅਤੇ ਹਲਦੀ ਦਾ ਪਾਊਡਰ। ਤਾਂ ਦੋਸਤੋ, ਤੁਸੀਂ ਕਰਨਾ ਕੀ ਹੈ, ਬਹੁਤ ਹੀ ਆਸਾਨ ਹੈ ਇਸ ਨੁਸਖੇ ਨੂੰ ਬਣਾਉਣਾ। ਤੁਸੀਂ ਅੱਧਾ ਚਮਚ ਹਲਦੀ ਦੇ ਪਾਊਡਰ ਨੂੰ ਇੱਕ ਗਲਾਸ ਗੁਨਗੁਨੇ ਪਾਣੀ ਦੇ ਵਿੱਚ, ਕੋਸੇ ਪਾਣੀ ਦੇ ਵਿੱਚ ਪਾ ਕੇ ਮਿਲਾ ਲਵੋ ਅਤੇ ਉਸ ਤੋਂ ਬਾਅਦ ਤੁਸੀਂ ਇਸ ਦੇ ਵਿੱਚ ਇੱਕ ਚਮਚ ਸ਼ਹਿਦ ਨੂੰ ਮਿਲਾ ਲਵੋ। ਅੱਧਾ ਚਮਚ ਹਲਦੀ ਦਾ ਪਾਊਡਰ, ਇੱਕ ਚਮਚ ਸ਼ਹਿਦ ਅਤੇ ਇੱਕ ਗਲਾਸ ਕੋਸਾ ਪਾਣੀ, ਇਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਮਿਲਾ ਲਵੋ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਇਸ ਨੂੰ ਪੀ ਲਵੋ ਅਤੇ ਸਵੇਰੇ ਉੱਠਣ ਤੋਂ ਬਾਅਦ ਪੀ ਲਵੋ। ਤੁਸੀਂ 3 ਤੋਂ 4 ਦਿਨ ਤੱਕ ਇਸ ਮਿਸ਼ਰਣ ਦਾ ਸੇਵਨ ਕਰੋ, ਤੁਹਾਡੇ ਘਰਾੜੇ ਇਸ ਦੇ ਨਾਲ 50% ਤੱਕ ਘਟ ਜਾਣਗੇ। 50% ਤੋਂ ਜ਼ਿਆਦਾ ਤੁਹਾਡੀ ਘਰਾੜਿਆਂ ਦੀ ਸਮੱਸਿਆ ਖਤਮ ਹੋ ਜਾਵੇਗੀ। ਦੋਸਤੋ, ਤੁਸੀਂ ਇਸ ਨੁਸਖੇ ਦਾ ਇਸਤੇਮਾਲ ਉਦੋਂ ਤੱਕ ਕਰੋ ਜਦੋਂ ਤੱਕ ਤੁਹਾਡੇ ਘਰਾੜੇ ਖਤਮ ਨਾ ਹੋ ਜਾਣ। ਤਾਂ ਦੋਸਤੋ, ਤੁਸੀਂ ਦੇਖੋਗੇ ਕਿ 8 ਤੋਂ 10 ਦਿਨਾਂ ਦੇ ਵਿੱਚ ਤੁਹਾਡੇ ਘਰਾੜੇ ਖਤਮ ਹੋ ਗਏ ਹਨ। ਦੋਸਤੋ, ਜਦੋਂ ਤੁਸੀਂ ਸੁੱਤੇ ਹੁੰਦੇ ਹੋ ਤਾਂ ਤੁਹਾਡੇ ਨੱਕ ਦੇ ਵਿੱਚੋਂ, ਮੂੰਹ ਦੇ ਵਿੱਚੋਂ ਘਰਾੜਿਆਂ ਦੀ ਆਵਾਜ਼ ਆਉਂਦੀ ਹੈ। ਦੋਸਤੋ, ਇਹ ਕਿਉਂ ਆਉਂਦੀ ਹੈ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਦੋਸਤੋ, ਨੱਕ ਦੀ ਜੋ ਨਲੀ ਹੈ, ਗਲੇ ਦੇ ਵਿੱਚ ਜਿੱਥੇ ਜੁਆਇੰਟ ਹੁੰਦਾ ਹੈ, ਉੱਥੇ ਜ਼ਖਮ ਹੋ ਜਾਂਦਾ ਹੈ ਅਤੇ ਉੱਥੋਂ ਦੀ ਜੋ ਚਮੜੀ ਹੁੰਦੀ ਹੈ ਉਹ ਥੋੜ੍ਹੀ ਲਟਕਣ ਲੱਗ ਜਾਂਦੀ ਹੈ, ਥੋੜ੍ਹੀ ਜਿਹੀ ਬਾਹਰ ਨੂੰ ਨਿਕਲ ਆਉਂਦੀ ਹੈ। ਜਦੋਂ ਆਪਾਂ ਸਾਹ ਅੰਦਰ ਨੂੰ ਲੈਂਦੇ ਹਾਂ ਜਾਂ ਬਾਹਰ ਨੂੰ ਕੱਢਦੇ ਹਾਂ, ਉੱਥੇ ਗਲੇ ਦੀ ਚਮੜੀ ਲੂਜ਼ ਹੋ ਜਾਂਦੀ ਹੈ, ਥੋੜ੍ਹੀ ਢਿੱਲੀ ਪੈ ਜਾਂਦੀ ਹੈ ਅਤੇ ਜਿਹੜੀ ਉਹ ਲੂਜ਼ ਚਮੜੀ ਹੁੰਦੀ ਹੈ, ਜਦੋਂ ਆਪਾਂ ਸਾਹ ਲੈਂਦੇ ਹਾਂ ਤਾਂ ਖਰ ਖਰ ਦੀ ਆਵਾਜ਼ ਕਰਦੀ ਹੈ। ਉਹੀ ਆਵਾਜ਼ ਤੁਹਾਨੂੰ ਸੁਣਾਈ ਦਿੰਦੀ ਹੈ ਜਿਸ ਨੂੰ ਆਪਾਂ ਘਰਾੜੇ ਕਹਿੰਦੇ ਹਾਂ। ਤਾਂ ਦੋਸਤੋ, ਜਦੋਂ ਆਪਾਂ ਹਲਦੀ ਅਤੇ ਸ਼ਹਿਦ ਵਾਲੇ ਇਸ ਗਰਮ ਪਾਣੀ ਨੂੰ ਪੀਂਦੇ ਹਾਂ ਤਾਂ ਤੁਹਾਡੇ ਜੋ ਗਲੇ ਦੇ ਵਿੱਚ ਜ਼ਖਮ ਹੈ ਉਹ ਖਤਮ ਹੋ ਜਾਂਦਾ ਹੈ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਹਲਦੀ ਦੇ ਵਿੱਚ ਐਂਟੀਸੈਪਟਿਕ ਗੁਣ ਹੁੰਦੇ ਹਨ, ਜੋ ਕਿ ਜ਼ਖਮ ਨੂੰ ਬਹੁਤ ਹੀ ਜਲਦੀ ਠੀਕ ਕਰ ਦਿੰਦੀ ਹੈ ਅਤੇ ਹਲਦੀ ਦੇ ਐਂਟੀਬਾਇਓਟਿਕ ਗੁਣਾਂ ਕਰਕੇ ਤੁਹਾਡੇ ਘੁਰਾੜੇ ਛੇਤੀ ਹੀ ਖਤਮ ਹੋ ਜਾਂਦੇ ਹਨ। ਅਤੇ ਸ਼ਹਿਦ ਦੇ ਬਾਰੇ ਦੇ ਵਿੱਚ ਤੁਸੀਂ ਸਾਰੇ ਹੀ ਜਾਣਦੇ ਹੋ, ਇਹ ਗਲੇ ਨੂੰ ਠੰਡਕ ਪਹੁੰਚਾਉਂਦਾ ਹੈ। ਤੁਸੀਂ ਦੇਖਿਆ ਹੋਵੇਗਾ ਕਿ ਗਾਇਕ ਵੀ ਆਪਦੇ ਗਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਸ਼ਹਿਦ ਅਤੇ ਪਾਣੀ ਪੀਂਦੇ ਹਨ, ਇਸ ਦੇ ਨਾਲ ਉਹਨਾਂ ਦਾ ਗਲਾ ਸਾਫ਼ ਹੋ ਜਾਂਦਾ ਹੈ। ਦੋਸਤੋ, ਇਸ ਨੁਸਖੇ ਦੇ ਉੱਤੇ ਤੁਸੀਂ ਪੂਰਾ ਯਕੀਨ ਕਰੋ, ਇਹ ਤੁਹਾਨੂੰ ਨੁਕਸਾਨ ਨਹੀਂ ਪਹੁੰਚਾਏਗਾ, ਕਿਉਂਕਿ ਦੋਸਤੋ ਹਲਦੀ, ਸ਼ਹਿਦ ਅਤੇ ਪਾਣੀ, ਇਹ ਤਿੰਨਾਂ ਚੀਜ਼ਾਂ ਦਾ ਆਪਣੇ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਤੇ ਦੋਸਤੋ, ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।